ਦੇਖੋ, ਇਹ ਕਰਮਚਾਰੀ ਉਹ ਨੇ ਜਿਹੜੇ ਸਰਕਾਰ ਚਲਾਉਂਦੇ ਆ, ਕਿਉਂਕਿ ਅਸਲੀ ਸਰਕਾਰ ਉਹ ਹੁੰਦੀ ਹੈ ਜਿਹੜੀ ਗਰਾਊਂਡ ਤੇ ਕੰਮ ਕਰੇ, ਬਾਕੀ ਤਾਂ ਕੋਈ ਸੁਪਰਵਾਈਜ਼ ਕਰਨ ਵਾਲਾ, ਕੋਈ ਨੇਤਾ, ਪਾਲਿਸੀ ਬਣਾਉਣ ਵਾਲਾ। ਇਹ ਗਲਤ ਪਾਲਿਸੀ ਇਹਨਾਂ ਨੇ ਬਣਾਈ, ਉਹਦੇ ਖਿਲਾਫ ਇਹਨਾਂ ਦੇ ਮਨ 'ਚ ਰੋਸ ਹੈ। ਇਹਨਾਂ ਦਾ ਰੁਜ਼ਗਾਰ ਨਾ ਜਾਂਦਾ ਲੱਗੇ, ਇਹਨਾਂ ਦੀ ਤਰੱਕੀ ਹੋਣੀ ਚਾਹੀਦੀ ਸੀ। ਤੇ ਇਹ ਜਿਹੜੀ ਪਾਲਿਸੀ ਆ, ਜਿਵੇਂ ਪਹਿਲਾਂ ਪਾਲਿਸੀਆਂ ਦੋ ਇਹਨਾਂ ਨੇ ਬਣਾਈਆਂ, ਸ਼ਰਾਬ ਪਾਲਿਸੀ, ਲੈਂਡ ਐਕੁਜੀਸ਼ਨ ਪਾਲਿਸੀ, ਉਹਦੇ 'ਚ ਇਹਨਾਂ ਨੇ ਮੂੰਹ ਦੀ ਖਾਧੀ ਹੈ। ਇਹ ਵੀ 5 ਕਰੋੜ ਦਾ ਬਜਟ 15 ਕਰੋੜ ਦਾ ਕਰ ਦੇਣਾ, ਮੈਂ ਸਮਝਦਾ ਕੋਈ ਡਿਟੇਲ ਹੈ ਨਹੀਂ। ਫਿਰ ਵੀ ਜਿਹੜੀ ਹੈ without the consent of the corporation, ਜਿਹੜੀ ਤੁਹਾਡੀ ਮਿਊਨਸੀਪਲ ਕਮੇਟੀ ਹੈ, ਉਹਦੇ ਹਾਊਸ ਤਾਂ ਪਾਸ ਹੀ ਨਹੀਂ ਹੋਇਆ, ਵਿਰੋਧ ਹੋਇਆ ਤੇ ਵਿਰੋਧ ਨੂੰ ਦਰਕਨਾਰ ਕਰਕੇ ਇਹ ਕੰਮ ਕਰਨੇ ਬਿਲਕੁਲ ਗਲਤ ਹੈਗੇ ਆ। ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਭਾਰਤੀ ਜਨਤਾ ਪਾਰਟੀ ਤੇ ਮੈਂ ਜਾਤੀ ਤੌਰ ਤੇ ਤੇ ਸਾਰੇ ਸਾਡੇ ਵਰਕਰ ਇਹਨਾਂ ਦੇ ਨਾਲ ਖੜੇ ਆ।
ਕਿੱਥੇ ਤੱਕ ਆਵਾਜ਼ ਪਹੁੰਚਾਈ ਜਾਏਗੀ? ਤੁਹਾਡੀ ਗਵਰਨਰ ਨੂੰ ਮਿਲੋਗੇ, ਕੇਂਦਰ ਤੁਹਾਡੀ ਬੜੀ ਮੋਦੀ ਸਾਹਿਬ ਨਾਲ ਗੱਲਬਾਤ ਆ।
ਗੱਲ ਇਹ ਹੈ, ਮੈਂ ਪਾਰਲੀਮੈਂਟ ਬੋਰਡ ਦਾ ਮੈਂਬਰ ਹਾਂ, ਗੱਲ ਤਾਂ ਕੇਂਦਰ ਤੱਕ ਪਹੁੰਚ ਗਈ,
ਚਲ ਜੀ,
ਗੱਲ ਤਾਂ ਪਹੁੰਚ ਗਈ। ਤੇ ਹੱਲ ਦੇਖੋ, ਦੋਵੇਂ ਤਰੀਕੇ ਮੈਂ ਇੱਥੇ ਵੀ ਗੱਲ ਕੀਤੀ ਹੈ, ਕਿਉਂਕਿ ਮੈਂ ਝੂਠੀ ਗੱਲ ਨਹੀਂ ਕਰਦਾ ਕਿ ਡੈਮੋਕ੍ਰੇਸੀ ਦੇ ਵਿੱਚ ਗਵਰਨਮੈਂਟ ਜਿਹੜੀ ਹੈ ਉਹ ਸਟੇਟ ਗਵਰਨਮੈਂਟ ਦੀਆਂ ਸਰਟਨ ਪਾਵਰਸ ਹੈਗੀਆਂ, ਅਸੀਂ ਉਹਨਾਂ ਦੀਆਂ ਪਾਵਰਸ ਖੋਹ ਲਈਏ, ਇਹ ਗੱਲ ਵਾਜਬ ਨਹੀਂ ਹੁੰਦੀ।
ਹੱਲ ਇਹਨਾਂ ਦਾ ਕਿਸ ਤਰ੍ਹਾਂ ਹੋਏਗਾ?
ਸੋ ਅਸੀਂ ਦੇਖਾਂਗੇ ਕਿ ਜਿੰਨੀ ਵੀ ਇਹਨਾਂ ਦੀ ਸਹਾਇਤਾ ਹੋ ਸਕਦੀ ਹੈ, ਜੋ ਕਾਨੂੰਨੀ ਤੌਰ ਤੇ ਜਿੰਨਾ ਵੀ ਕੇਂਦਰ ਸਰਕਾਰ ਕਰ ਸਕਦੀ ਹੈ ਉਹ ਕਰਾਂਗੇ। ਕਿਉਂਕਿ ਹੁਣ ਥੋੜੀ ਦੇਰ ਪਹਿਲਾਂ ਵੀ ਲੋਕਾਂ ਦੀ ਮੰਗ ਸੀ ਰੋਪੜ ਕਿ ਆਪ ਜੀ ਵੀ ਸ਼ਾਇਦ ਕੋਈ ਵਿੱਚ ਹੋਵੇ ਕਿ ਜੀ ਪੈਸੇ ਸਾਨੂੰ ਸਿੱਧੇ ਦਿਓ। ਇਹਨਾਂ ਤੇ ਤਾਂ ਇੰਨੀ ਬੇਇਤਬਾਰੀ ਹੋ ਗਈ, ਲੋਕੀ ਸਮਝਦੇ ਆ ਜਿਹੜਾ ਪੈਸਾ ਆਉਣਾ ਇਹ ਨਹੀਂ ਖਾ ਜਾਣਾ ਹੈ, ਸਾਨੂੰ ਸਿੱਧੇ ਮਿਲਣੇ ਚਾਹੀਦੇ ਆ। ਇਹਦੇ ਲਈ ਇਹ ਹੁਣ ਪੰਜਾਬ ਦੀ ਤਰਾਸਦੀ ਹੈ, ਇਹਦੇ ਲਈ ਸਾਨੂੰ ਕੁਛ ਨਾ ਕੁਛ ਹੱਲ ਲੱਭਣਾ ਪਏਗਾ।
ਸਰ, ਤੇ ਕੇਂਦਰੀ ਤੁਸੀਂ ਇੱਥੇ ਪਹੁੰਚੇ ਹੋ, ਕੇਂਦਰ ਦੇ ਪੂਰਾ ਤੁਹਾਡੀ ਪੂਰੀ ਹੈ, ਪਾਰਲੀਮੈਂਟ ਦੇ ਮੈਂਬਰ ਹੋ, ਇੱਕ ਵੱਡਾ ਬਹੁਤ ਮੁੱਦਾ ਹੈ, ਤੁਸੀਂ ਭਾਖੜੇ ਦੀ ਗੱਲ ਕੀਤੀ ਹੈ, ਆਉਣ ਵਾਲੇ ਸਮੇਂ 'ਚ ਫਿਰ ਸਥਿਤੀ ਇੱਦਾਂ ਦੀ ਬਣੇਗੀ, ਉਹ 'ਚ ਸਿਲਟ ਦੀ ਬਹੁਤ ਵੱਡੀ ਪ੍ਰੋਬਲਮ ਹੈ, ਜਿਹਦੇ ਕੇਂਦਰ ਨੂੰ ਉਹਦੇ 'ਚ ਦਖਲ ਦੇਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਪਾਣੀ ਦੀ ਜਿਹੜੀ ਮਾਤਰਾ ਉਹ ਦਿਨੋਂ ਦਿਨ ਘਟਦੀ ਜਾ ਰਹੀ ਹੈ।
ਸਰ ਪਿਛਲੇ ਦਿਨੀ ਹੁਸ਼ਿਆਰਪੁਰ
ਉਸ ਬਾਰੇ ਕੇਂਦਰ ਕਿਉਂ ਨਹੀਂ ਵਿਚਾਰ ਕੀਤਾ ਜਾ ਰਿਹਾ?
ਦੇਖੋ, ਕੇਂਦਰ, ਮੇਰੀ ਇਹ ਬੇਨਤੀ ਹੈ, ਬੀਜੇਪੀ ਲੋਕਲ ਲੈਵਲ ਤੇ ਸਟੇਟ ਗਵਰਨਮੈਂਟ ਜਿਹੜੀ ਹੈ, ਇਹਨੂੰ ਇਹਨਾਂ ਦੇ ਮੁਲਾਜ਼ਮ ਨੇ 60% ਤਾਂ EMPLOYEE Punjab state ਦੇ ਹੈ।
ਬੀਬੀਐਮਬੀ ਕਿਉਂ ਨਹੀਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ?
ਫਿਰ ਭਾਖੜਾ ਮੈਨੇਜਮੈਂਟ ਬੋਰਡ ਦੀਆਂ ਰੈਗੂਲਰ ਮੀਟਿੰਗਸ ਹੁੰਦੀਆਂ, ਇਹਨਾਂ ਨੂੰ ਜਿੰਨੀਆਂ ਵੀ ਸਮੱਸਿਆ ਭਾਖੜਾ ਦੀਆਂ, ਇਹਨਾਂ ਨੂੰ ਕੇਂਦਰ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੀਦਾ। ਇਹ ਕੰਮ ਸਰਕਾਰ ਦਾ ਆ, ਕੰਮ ਲੋਕਾਂ ਦਾ ਨਹੀਂ ਹੈਗਾ। ਜਿਹਦਾ ਗੁਨਾਹ ਕਿਹਦਾ ਹੈ? ਇੱਥੇ ਖੱਟੜ ਸਾਹਿਬ ਵੀ ਆਏ, ਦੋ ਚਾਰ ਵਾਰੀ ਹੋ ਕੇ ਗਏ, ਮੈਂ ਵੀ ਉਹਨਾਂ ਨਾਲ ਗੱਲ ਕਰਾਂਗਾ। ਇਹ ਗੱਲ engineers would be able to tell us ਕਿ what is the real position. ਜਿਹੜੀ ਗੱਲ ਤੁਸੀਂ ਕੀਤੀ ਹੈ, ਮੈਂ ਖੱਟੜ ਸਾਹਿਬ ਦੇ ਧਿਆਨ 'ਚ ਲਿਆਵਾਂਗਾ, ਆਪਾਂ ਇਹਦਾ ਹੱਲ ਲੱਭੀਏ। ਲੇਕਿਨ ਜਿਹੜੀ ਸਟੇਟ ਦੀ ਗਵਰਨਮੈਂਟ ਹੈ, ਇਹ ਕੋਈ ਮੈਨੂੰ ਤਾਂ ਸਮਝ ਨਹੀਂ ਆਈ ਵੀ ਮੁੱਖ ਮੰਤਰੀ ਡੀਆਈਜੀ ਲੈ ਕੇ ਇੱਥੇ ਤੁਰਿਆ ਫਿਰੇ, ਤੂੰ ਕੀ ਹੈਗਾ, ਮੈਂ ਸ਼ਬਦ ਵੀ ਨਹੀਂ ਇਸਤੇਮਾਲ ਕਰ ਸਕਦਾ। ਜਿਹੜਾ ਜੁਗਨੂ ਹੌਲਦਾਰ ਤੋਂ ਉੱਤੇ ਉੱਠੋ ਯਾਰ।
ਸਹੀ।
ਜੀ।
ਸਰ, ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਛੋਟੇ ਬੱਚੇ ਦਾ ਸਰ ਕਤਲ ਕਰ ਦਿੱਤਾ ਗਿਆ।
ਧੋਣੀ ਕਰੀ ਉਹ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਉਸ ਤੋਂ ਬਾਅਦ ਪਿੰਡਾਂ 'ਚ ਮਤਾ ਪੈਣ ਲੱਗ ਗਿਆ ਪ੍ਰਵਾਸੀਆਂ ਨੂੰ ਭਜਾਉਣ ਬਾਰੇ। ਤੁਸੀਂ ਕਿਵੇਂ ਦੇਖਦੇ ਹੋ ਸਰ?
ਦੇਖੋ, ਪਹਿਲੀ ਤਾਂ ਮੋਰਲ ਪੁਲਿਸਿੰਗ ਨਹੀਂ ਹੋਣੀ ਚਾਹੀਦੀ। ਇਹ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਹੈ, ਸਾਡੀ ਵੀ ਚੁਣੀ ਹੋਈ ਅਸੈਂਬਲੀ ਹੈ, ਉਹਨਾਂ ਨੂੰ ਅੱਗੇ ਆ ਕੇ ਇਸ ਸਮੱਸਿਆ ਦਾ ਹੱਲ ਲੱਭਣਾ ਚਾਹੀਦਾ ਲੋਕਾਂ ਦੇ ਨਾਲ ਬਹਿ ਕੇ। ਜਿਹੜੇ ਬੰਦੇ ਬਾਹਰੋਂ ਆਉਂਦੇ ਆ, ਜਿਹੜੇ ਸਾਡੇ ਲੋਕਲ ਨਹੀਂ, ਕੱਲ੍ਹ ਵੀ ਮੇਰੇ ਨਾਲ ਕੋਈ ਡਿਸਕਸ ਕਰ ਰਿਹਾ ਸੀ, ਮੇਰਾ ਸੰਬੰਧ ਪੁਲਿਸ ਡਿਪਾਰਟਮੈਂਟ ਨਾਲ ਹੈ, ਕਿ ਇੱਕ ਰਜਿਸਟਰ 12 ਹੁੰਦਾ ਸੀ, ਜਿਹੜਾ ਵੀ ਬੰਦਾ ਬਾਹਰੋਂ ਆਉਂਦਾ ਨਾ ਉਹਦਾ ਪਿਛੋਕੜ ਵੈਰੀਫਾਈ ਕਰਦੇ ਸੀ। ਹੁਣ ਪੁਲਿਸ ਇਹ ਕੰਮ ਕਿਉਂ ਨਹੀਂ ਕਰਦੀ? ਫਿਰ ਇਹਨਾਂ ਨੇ ਆਖਿਆ ਕਿ ਤੁਸੀਂ ਜਿਹੜਾ ਬੰਦਾ ਆ ਆਉਂਦਾ ਉਹ ਆਪਣੀ ਰਜਿਸਟ੍ਰੇਸ਼ਨ ਕਰਾਵੇ। ਸਮਾਜ ਨੂੰ ਵੀ ਚਾਹੀਦਾ ਉਹਨਾਂ ਬੰਦਿਆਂ ਤੇ ਪਹਿਰਾ ਕਰੀਏ। ਤੀਜੀ ਗੱਲ ਹੈ ਕਿ ਸਾਨੂੰ ਮਜ਼ਦੂਰੀ ਜਿਹੜੀ ਹੈ ਉਹਦੇ ਲਈ ਸਾਡੇ ਲੋਕ ਵੀ ਬਾਹਰ ਗਏ, ਅਮਰੀਕਾ 'ਚ ਗਏ ਆ, ਸਾਰੇ ਦੇਸ਼ ਦੇ ਵਿੱਚ ਬੈਠੇ ਆ, ਉਹ ਨੇਕ ਨੀਤੀ ਨਾਲ ਕੰਮ ਕਰਕੇ ਉੱਥੋਂ ਦੀ ਇਕਨੋਮੀ ਨੂੰ ਚੰਗਾ ਬਣਾਉਣ ਲਈ ਕੰਮ ਕਰ ਰਹੇ ਆ। ਸਾਨੂੰ ਭਾਵਨਾਵਾਂ ਨਾਲ ਨਹੀਂ ਕੰਮ ਕਰਨਾ ਚਾਹੀਦਾ, ਸਾਨੂੰ ਕਾਨੂੰਨ ਨਾਲ ਗੱਲ ਕਰਨੀ ਚਾਹੀਦੀ ਹੈ। ਜਿੱਥੇ ਪ੍ਰੋਬਲਮ ਹੈ ਉਹਦਾ ਹੱਲ ਲੱਭਣਾ ਚਾਹੀਦਾ।
ਸਮੇਂ ਆ ਗਿਆ ਜੀ ਪਾਲਿਸੀ ਬਣਾਉਣ ਦਾ ਪ੍ਰਵਾਸੀਆਂ ਲਈ, ਕਿਉਂਕਿ ਇਹਨਾਂ ਦੀ ਜਗ੍ਹਾ ਖਰੀਦ ਲੈਂਦੇ ਆ, ਰਹਿ ਲੈਂਦੇ ਆ। ਸਮੇਂ ਆ ਗਿਆ ਪਾਲਿਸੀ ਬਣਾਉਣ ਦਾ ਜੀ, ਤੁਸੀਂ ਕਹਿ ਸਕਦੇ ਹੋ?
ਇਹ ਤਾਂ ਇਹ ਅੰਗਰੇਜ਼ ਨੇ 1934 ਦੀ ਬਣਾਈ ਹੋਈ ਹੈ ਵੀ ਜਿਹੜਾ ਪੁਲਿਸ ਐਕਟ ਪੜ੍ਹੋ, ਪੁਲਿਸ ਰੂਲਸ ਪੜ੍ਹੋ, ਉਹਦੇ 'ਚ ਰਜਿਸਟਰ ਨੰਬਰ 12 ਇਸੇ ਕੰਮ ਲਈ ਹੈ ਕਿ ਜਿਹੜਾ ਬੰਦਾ ਬਾਹਰੋਂ ਆਉਂਦਾ ਉਹਦੀ ਪੜਤਾਲ ਹੋਣੀ ਚਾਹੀਦੀ ਹੈ, ਪਤਾ ਤਾਂ ਲੱਗੇ ਕੌਣ ਬੰਦਾ ਆ। ਫਿਰ ਜਿਹੜਾ ਆ ਸਾਡੇ ਪਿੰਡ ਦੇ ਲੋਕ ਤਗੜੇ ਹੋਣ। ਹੁਣ ਅਸੀਂ ਛੱਡ ਕੇ ਪੰਜਾਬ ਨੂੰ ਭੱਜ ਰਹੇ ਹਾਂ ਤਾਂ ਕਿਸੇ ਨਾ ਕਿਸੇ ਨੇ ਤਾਂ ਵਾਕਿਆ ਪੂਰਾ ਕਰਨਾ ਹੈ। ਖੇਤਾਂ ਦੇ ਵਿੱਚ ਅਸੀਂ ਮਿਲ ਕੇ ਕੰਮ ਕਰਦੇ ਸੀ, ਅੱਜ ਅਸੀਂ ਖੇਤਾਂ ਦੇ ਵਿੱਚ ਕੰਮ ਕਰਨ ਤੋਂ ਭੱਜ ਗਏ। ਸਮਾਜ ਨੂੰ, ਪੰਜਾਬ ਨੂੰ ਬਦਲਣਾ ਪਏਗਾ। ਇੱਕ ਨੰਬਰ ਦਾ ਸੂਬਾ ਸੀ, ਅਸੀਂ ਬਹੁਤ ਪਿੱਛੇ ਚਲੇ ਗਏ ਹਾਂ। ਆਪਸੀ ਭਾਈਚਾਰਾ ਮਜ਼ਬੂਤ ਕਰਨਾ ਪਏਗਾ। ਸਾਡੇ ਚੋਂ ਇੱਕ ਪੰਜਾਬੀ ਨਹੀਂ ਮੇਰੇ ਸਮੇਤ ਜਿਹੜਾ ਇਹ ਕਹੇ ਕਿ ਮੇਰਾ ਕੋਈ ਰਿਸ਼ਤੇਦਾਰ ਕੇਸਾਧਾਰੀ ਸਿੱਖ ਨਹੀਂ ਹੈਗਾ। ਸਾਡੇ ਚੋਂ ਇੱਕ ਪੰਜਾਬੀ ਨਹੀਂ ਜਿਹੜਾ ਇਹ ਆਖੇ ਕਿ ਮੇਰੇ ਕੋਈ ਰਿਸ਼ਤੇਦਾਰ ਐਸੇ ਨਹੀਂ ਜਿਹਨੇ ਕੇਸ ਨਹੀਂ ਕਟਾਏ ਹੋਣ। ਅਸੀਂ ਇੱਕੋ ਪਰਿਵਾਰ ਹੈ। ਅਸੀਂ ਪੰਜਾਬ ਨੂੰ ਇਕੱਠੇ ਹੋ ਕੇ ਜਿਹੜੀ ਹੈ ਇਹਨੂੰ ਤਕੜਾ ਬਣਾਈਏ, ਅੱਛਾ ਬਣਾਈਏ, ਵਧੀਆ ਬਣਾਈਏ। ਲਾਅ ਐਂਡ ਆਰਡਰ the situation ਠੀਕ ਹੋਵੇ। ਵਿਦੇਸ਼ੀਆਂ ਦੇ ਕਹਿਣ ਤੇ ਜਿਹੜੇ ਕੰਮ ਹੋ ਰਹੇ ਨੇ ਉਹ ਬੰਦ ਹੋਣੇ ਚਾਹੀਦੇ ਆ। ਸਮਾਜ ਇਕੱਠਾ ਹੋਏਗਾ, ਸਮਾਜ ਸਮਰਸਤਾ ਹੋਏਗੀ, ਆਪਸੀ ਮਿਲ ਕੇ ਚੱਲਾਂਗੇ ਤੇ ਵਿਕਾਸ ਹੋਏਗਾ। ਜੇ ਆਪਾਂ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਸ਼ਾਇਦ ਅਸੀਂ ਅੱਗੇ ਨਾ ਵਧ।
ਸਰ, ਆਉਣ ਵਾਲੀਆਂ ਚੋਣਾਂ ਕੀ ਪੰਜਾਬ 'ਚ ਭਾਜਪਾ ਇਕੱਲੇ ਲੜੇਗੀ ਕਿ ਕਿਸੇ ਸਮਰਥਨ ਦੇ ਨਾਲ?
ਅਸੀਂ ਇੰਨੇ ਸਮਰੱਥ ਹੈ ਕਿ ਅਸੀਂ ਆਪ ਹੀ ਲੜ ਸਕਦੇ ਹਾਂ।
ਜੀ ਸਰ, ਚਰਚਾਵਾਂ ਤਾਂ ਇਹ ਵੀ ਚੱਲਣ ਲੱਗ ਗਈਆਂ ਕਿ ਭਾਜਪਾ ਦੀ ਅਕਾਲੀ ਦਲ ਨਾਲ ਮੁੜ ਗੱਠਜੋੜ ਹੋਏਗਾ।
1951 ਦੇਖੋ, ਅੱਜ ਦੀ ਸਥਿਤੀ ਇਹ ਹੈ ਕਿ ਅਸੀਂ 117 ਸੀਟਾਂ ਆਪ ਲੜਾਂਗੇ।
ਜੀ ਸਰ, ਕਿਵੇਂ ਦੇਖਦੇ ਹੋ ਕਿ ਸੁਖਬੀਰ ਬਾਦਲ ਨੇ ਫੰਡਾਂ ਬੰਨ੍ਹ ਕੇ ਪੈਸੇ ਵੰਡੇ ਆ ਸਰ ਹੜ੍ਹ ਪੀੜਤਾਂ ਵਾਸਤੇ?
ਪੈਸੇ ਆਏ ਕਿੱਥੇ, ਉਹਦੀ ਕੋਈ ਵੀਡੀਓ ਚੱਲ ਰਹੀਆਂ ਨੇ, ਉਹ ਤੁਸੀਂ ਵੇਖ ਲਓ, ਮੈਂ ਤਾਂ ਕੋਈ ਜਾਣਦਾ ਨਹੀਂ। ਹਾਂਜੀ, ਉਹ ਕੋਈ ਕਹੀ ਜਾਂਦਾ ਇਹ ਗੁਰਦੁਆਰਿਆਂ ਦੇ ਪੈਸੇ ਆ। ਹਾਂਜੀ, ਕੋਈ ਚਾਰ ਪੈਸੇ ਪੱਲਿਓ ਦੇ ਦਿਓ, ਚੌਧਰੀ ਸਾਹਿਬ ਨੇ ਦਿੱਤੇ ਆ।
ਬਹੁਤ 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 ਧੰਨਵਾਦ ਸਰ।